ਫੂਟਬਾਲ ਖੇਲਣ, ਸਹਿਜ ਨੂੰ ਸਿਖਾਉਣ ਫੂਟਬਾਲ ਭਾਈ। ਸਿਖਾਉਣ ਕਾਹਨੂੰ, ਖਿਲੌਣੇ ਲੈ ਕੇ ਆਏ ਆ ਮੁੰਡੇ ਨੂੰ। ਲੈ ਫੁੜਕ ਗਿਆ ਪਹਿਲਾਂ। ਚੱਲ ਚੱਲ। ਇੱਕ ਪਾਸੇ ਕਮਲ ਹੋਇਆ ਵਾ। ਲਓ ਵੀ ਗਰਾਊਂਡ ਪੂਰਾ ਭਰਿਆ ਹੋਇਆ ਅੱਜ ਤਾਂ। ਉਧਰ ਫੂਟਬਾਲ ਚੱਲਦੀ ਆ, ਉਧਰ ਵਾਲੀਬਾਲ ਚੱਲਣ ਲੱਗੀ ਹੋਈ ਆ, ਇੱਧਰ ਜਵਾਕ ਲੈਣ ਲੱਗੇ ਹੋਏ ਝੂਟੇ। ਚੱਲ ਯਾਰ, ਤੂੰ ਤਾਂ ਚੁਗਲੀਆਂ ਵੱਢਣ ਲੱਗਿਆ ਹੋਇਆ ਹੈ। ਚਲੋ। ਲਓ ਵੀ ਕਿੱਕ ਮਾਰਨੀ ਆ ਕਮਲ। ਦੇਖੋ ਵੀ ਕਿੱਕ ਕਿਹਦੀ ਉੱਚੀ ਜਾਂਦੀ ਆ। ਚੱਲ ਕਿੱਕ ਸੈੱਟ ਉੱਪਰ ਨੂੰ। ਉਹ ਦੇ ਉਧਰ ਜਵਾਕ ਜੇ ਇਹ ਖੇਲਣ ਲੱਗੇ ਹੋਏ। ਚੱਲ। ਚੱਲ ਸਹਿਜ, ਤੂੰ ਸੁੱਤਾ ਪਿਆ ਐ। ਓ ਸਹਿਜ, ਸੁੱਤਾ ਪਿਆ ਤੂੰ ਤਾਂ। ਚੱਲ ਫਿਰ ਸੈੱਟ ਕਿੱਕ, ਭੱਜ ਕੇ ਸੈੱਟ ਲਿਆ ਕੇ। ਜੇਬਾਂ 'ਚ ਤੇ ਹੱਥ ਕੱਢ ਪਹਿਲਾਂ। ਸਹਿਜ ਨੂੰ ਯਾਰ ਫੂਟਬਾਲ ਖੇਡਣ ਲਾਉਂਦੇ ਆ, ਹਨੀ ਕਮਲ? ਹਾਂ, ਨਹੀਂ ਗੱਲ ਨਹੀਂ ਬਣੀ ਹੈ। ਲਓ ਵੀ ਉੱਧਰ ਚੱਲੂ ਕੰਮ ਤਾਂ, ਉਹ ਇਕੱਠੇ ਹੋਏ ਖੜੇ ਜਿਹੜੇ ਨਾ, ਉਹਨਾਂ ਦਾ ਲੱਗੂ ਮੈਚ ਹੁਣ। ਉਹ ਉਹਦੇ ਮੁੰਡੇ ਨੇ, ਉਹਦੇ ਉਹਨਾਂ ਵਾ ਕਿੱਕ ਸੈੱਟ ਕਮਲ। ਲਓ ਜੀ, ਹਰਲੀਨ ਲੱਗੀ ਹੋਈ ਉਹ ਟੋਕਰੀ 'ਚ ਝੂਟੇ ਲੈਣ। ਆਵਾਜ਼ ਆਉਂਦੀ ਗੁਰਪ੍ਰੀਤ? ਆਵਾਜ਼ ਆਉਂਦੀ? ਕਮਲ, ਉੱਪਰ ਨੂੰ ਸੈੱਟ। ਉਹ ਵੀ ਕਮਲ ਫੋਨ ਲਾਈ ਬੈਠਾ। ਸਾਡਾ ਖਿਲਾੜੀ ਥੱਕਿਆ ਹੋਇਆ ਇਹ, ਠੀਕ ਨਹੀਂ ਲੱਗਦਾ ਹੈ। ਥੱਕ ਕਾਹਤੇ ਗਿਆ? ਇਹ ਹੱਥ ਲਾਈਂ ਸਿਰ ਨੂੰ ਮਾੜਾ, ਬੁਖਾਰ ਬਖੂਰ ਤਾਂ ਨਹੀਂ ਕਿਤੇ?
ਉੱਠੀਂ ਸਹਿਜ।
ਹਾਂ, ਠੀਕ ਆ।
ਖੜਾ ਹੋ, ਖੜਾ ਹੋ ਪਹਿਲਾਂ। ਕਹਿੰਦਾ ਹਾਂਜੀ। ਜਰਾਬਾਂ ਵੀ ਤਾਂ ਫੁੱਟਬਾਲ ਵਾਲਿਆਂ ਵਾਲੀਆਂ ਪਾਈਆਂ ਹੋਈਆਂ, ਦੇਖ ਤਾਂ ਫੁੱਟਬਾਲ ਬਣੀ ਹੋਈ ਤੇਰੀ ਜਰਾਬ ਪਰ ਵੀ। ਚੱਲ ਦੀਪੜ ਕੰਮ। ਨਹੀਂ, ਠੀਕ ਆ ਯਾਰ ਸਹਿਜ। ਉਹ ਦੇਖ ਲਾ ਜਵਾਕ ਜਿਹਾ, ਉਹ ਦੇਖ ਲਾ ਖੇਲ ਕੇ ਉਹ ਹੈ ਕਮਲ, ਉਹ ਜਵਾਕ ਜਿਹੜਾ ਉਹ ਦੇਖ ਲਾਲ ਟੀ-ਸ਼ਰਟ ਵਾਲਾ ਆ, ਆਪਣਾ ਗੁਆਂਢੀ ਹੈ ਇਹ, ਦੇਖੀਂ ਛੋਟਾ ਜਿਹਾ ਹੁੰਦਾ ਪਿਛਲੇ ਸਾਲ, ਦੇਖ ਲੈ ਐਡਾ ਤੇਜ਼ ਆ ਇਹ, ਫੁੱਟਬਾਲ ਫੁੱਟਬਾਲ ਖੇਲਣ ਨਾਲ ਜਵਾਕ ਦੇਖ ਲੈ ਬਹੁਤ ਛੇਤੀ ਵੱਧਦਾ ਵੀ। ਲਓ ਜੀ, ਉੱਧਰ ਵਾਲੀਬਾਲ ਚੱਲਦੀ ਸੀ। ਘੜੀ ਤੈਨੂੰ ਰੋਲੈਕਸ ਦੀ ਦਵਾਉਣੀ ਓਏ ਕਮਲ। ਕਮਲ ਲਿਆਇਆ ਵੀ ਅੱਜ ਦੋ ਐਨਕਾਂ।
ਹਾਂ।
ਮਿਲੋ ਭਾਈ ਹਰਲੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਾਡੇ ਵਲੌਗ ਨੂੰ ਜ਼ਰੂਰ ਕਰਿਓ ਕਮੈਂਟ, ਲਾਈਕ, ਸ਼ੇਅਰ।
ਹਾਂ।
ਅੱਜ ਤੁਹਾਨੂੰ ਦਿਖਾਈਏ।
ਕਿਆ ਦਿਖਾਈਏ?
ਕਿਆ ਖੇਡਦੇ ਅਸੀਂ?
ਕਿਆ ਖੇਲਦੇ ਆ ਤੁਸੀਂ ਦੱਸੋ ਫਿਰ।
ਫੁੱਟਬਾਲ।
ਚੱਲ ਫਿਰ ਖੇਲ। ਸਹਿਜ ਤਾਂ ਸੁਸਤ ਜਿਹਾ ਹੋਇਆ ਫਿਰਦਾ, ਚੱਲ ਤੂੰ ਖੇਲ ਫਿਰ।
ਸਹਿਜ ਦਾ ਅੱਜ ਦੋਸਤ ਨਹੀਂ ਆਇਆ।
ਹਾਂ।
ਉਹ ਪਤਾ ਨਹੀਂ ਕਾਹਤੇ ਨਹੀਂ ਅੱਜ ਆਇਆ।
ਪਾਰਟੀ ਪਰ ਗਿਆ ਵਾ ਹੈ।
ਹੈਂ?
ਦੀਪ ਤਾਂ ਪਾਰਟੀ ਪਰ ਗਿਆ ਵਾ ਹੈ।
ਪਾਰਟੀ ਪਰ ਗਿਆ ਹੋਇਆ?
ਹਾਂਜੀ।
ਕਿੱਥੇ? ਹਾਂ। ਜੋਤੀ ਬੂਜੀ ਸਤਿ ਸ੍ਰੀ ਅਕਾਲ ਕਹਿੰਦੀ ਆ।
ਸਤਿ ਸ਼੍ਰੀ ਅਕਾਲ ਜੀ ਜੋਤੀ ਬੂਜੀ।
ਕਿ ਆ ਜਾਓ ਇੱਧਰ ਨੂੰ ਗਰਾਊਂਡ 'ਚ ਨੂੰ। ਹਾਂ, ਗਰਾਊਂਡ ਵਿੱਚ ਨੂੰ ਆ ਜਾਓ, ਫੁੱਟਬਾਲ ਖੇਲੀਏ। ਅਗਲੇ ਹਫ਼ਤੇ ਕ੍ਰਿਕਟ ਦਾ ਮੈਚ ਲਾਉਣੇ ਆ ਕਮਲ, ਲਾਈਵ ਹੀ ਚੱਲੂ ਕ੍ਰਿਕਟ ਵੀ।
ਝਟਕਾ ਵੱਜਿਆ ਫਿਰ।
ਕਿਆ ਹੋ ਗਿਆ?
ਚੰਗਾ ਭਲਾ ਆਇਆ ਤਾਂ ਮੇਰੇ ਨਾਲ, ਲੱਤ ਦੁਖਦੀ ਕਹਿੰਦਾ।
ਕਿਹੜੀ ਲੱਤ ਦੁਖਦੀ?
ਝਟਕਾ।
ਕਿੱਥੇ ਤੇ ਦੁਖ ਰਹੀ ਆ?
ਹੁਣੀ ਖੇਲਦਾ ਤਾਂ ਇੱਥੇ ਮੇਰੇ ਨਾਲ।
ਉਹ ਵੱਜਿਆ ਤਾਂ ਨਹੀਂ? ਹਾਂ।
ਬਾਲ ਨਾਲ ਖੇਲਦਾ ਤਾਂ ਝਟਕਾ ਝੁਟਕਾ ਪੈ ਗਿਆ।
ਆ ਲੈ, ਹਰਲੀਨ ਭੜਕਦੀ ਆ ਪੂਰਾ ਕਮਲ ਨਾਲ। ਚੱਲ, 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 ਚੱਲ। ਹਾਂ।
ਲੈ, ਇੰਨੀ ਛੇਤੀ ਡਿਨਰ ਬਣਾਉਣ ਲੱਗੇ ਤੁਸੀਂ, ਕਮਾਲ ਆ ਵੀ। ਜੋਤੀ ਨੇ ਕਹਿੰਦਾ ਸੀ ਸੌਂ, ਕੱਲ੍ਹ ਕੰਮ ਤੇ ਲੱਗਣਾ ਭਾਈ, ਕੱਲ੍ਹ ਨੂੰ ਡਿਨਰ ਵੀ ਬਣਾਉਣ ਲੱਗ ਗਏ। ਕਿੰਨਾ ਟਾਈਮ ਹੋ ਗਿਆ? 6 ਵੱਜੇ ਆ ਹਲੇ ਜੋਤੀ।
ਹਾਂ, ਹੋ ਗਿਆ। ਆ ਜਾ ਖੇਲੀ, ਆ ਜਾ।
ਲਾਤੀ ਨਜ਼ਰ ਹਰਲੀਨ ਨੂੰ, ਪੱਕੀ ਗੱਲ ਆ ਬਾਈ, ਫਿਰ ਨਜ਼ਰੇ ਲੱਗ ਗਈ। ਚੱਲ ਚੁੱਪ, ਚੱਲ ਚੁੱਪ, ਕੁਛ ਨਹੀਂ ਹੁੰਦਾ। ਉਹਦੇ ਸ਼ਾਨ ਦੇਖਣ ਲੱਗਿਆ ਹੋਇਆ ਤੈਨੂੰ, ਸ਼ਾਨ, ਸ਼ਾਨ। ਕਿੱਥੇ ਪਿਆ ਪੱਥਰ? ਦੱਸ ਦੇ ਮੈਨੂੰ, ਪੱਥਰ ਨੂੰ ਕੁੱਟੀਏ। ਲੈ ਕੁੱਟੀਏ ਪੱਥਰ ਨੂੰ। ਆ ਜਾ, ਦਿਖਾ ਪੱਥਰ ਕਿੱਥੇ ਆ, ਕੁੱਟੀਏ ਇਹਨੂੰ। ਧਰਤੀ ਵੱਜੀ, ਧਰਤੀ ਖੜ ਜਾ। ਧਰਤੀ ਲੈ, ਹਾਂ, ਧਰਤੀ ਕੁੱਟੀ ਆਪਾਂ, ਧਰਤੀ ਪੋਲੀ ਕਰਤੀ ਆਪਾਂ ਨੇ, ਠੀਕ ਆ। ਚੱਲ ਫਿਰ ਹੁਣ ਧਰਤੀ ਪੋਲੀ ਹੋ ਗਈ ਪੁੱਤ, ਕੁੱਟੀ ਆਪਾਂ ਨੇ ਧਰਤੀ ਤਾਂ। ਲੈ, ਲੈ ਮਲ ਲਵਾਂ ਗੋਡਾ। ਕਿੱਥੇ ਦੁਖਦਾ ਦੱਸ ਦੇ। ਇੱਥੇ ਦੁਖਦਾ ਲੈ। ਅੱਛਾ, ਦੂਏ ਮਲ ਹੋ ਗਿਆ, ਠੀਕ ਆ। ਲੈ ਫਿਰ ਆਹ ਮਲ ਦਿੰਦੇ ਆ। ਹੋ ਗਈ ਠੀਕ, ਹੋ ਗਈ ਠੀਕ, ਹੋ ਗਈ ਠੀਕ। ਚੱਲ, ਛੂ ਮੰਤਰ ਕਰਤਾ। ਚੱਲ ਭਾਈ, ਚੱਲ ਹੁਣ। ਚੱਲ ਉਹਦੇ, ਉਹਦੇ ਕਮਲ ਨਾਲ, ਉਹਦੇ। ਲਿਆ ਘੇਰ ਇੱਧਰ ਨੂੰ ਮੁੰਡਿਆ। ਉਹਦੇ ਆ ਗਈ, ਆ ਗਈ, ਆ ਗਈ, ਆ ਗਈ। ਚੱਲ, ਸੱਟ ਕੇ ਇੱਕ। ਫੂਕ ਮਾਰਤੀ ਬਾਈ, ਮਾਰਤੀ ਫੂਕ। ਅੱਜ ਤਾਂ ਬਾਈ ਸਾਡਾ ਸਾਰਾ ਦਿਨ ਲੰਘ ਗਿਆ ਗੁਰਦੁਆਰਾ ਸਾਹਿਬ। ਅੱਜ ਵਲੌਗ ਵੀ ਨਹੀਂ ਪਿਆ ਹੈ ਇਸੇ ਕਰਕੇ। ਉਧਰ ਸਾਡਾ ਸਹਿਜ ਵਿਚਾਰੇ ਦੀ, ਇਹਦੀ ਗੁਰਪ੍ਰੀਤ ਲੱਤ ਨੂੰ ਮਾੜਾ ਜਿਹਾ ਮਲ ਦੇ। ਮਾੜਾ ਜਿਹਾ ਮਾਰ, ਦੇਖ ਲੈ ਹੁਣ ਤੱਤੇ ਕੋਲੇ ਮਲ ਦੇ ਇਹਦੀ ਲੱਤ ਨੂੰ, ਕਿੱਥੇ ਦੇ ਹੋ ਗਿਆ। ਚੱਲ ਮਾਰ ਕੇ ਇੱਕ। ਉਹ ਦੇਖ ਉਧਰ ਵਾਲੀਬਾਲ ਚੱਲਣ ਲੱਗੀ ਹੋਈ ਆ। ਉਧਰ ਬਾਈ ਬੈਂਗੋਲੀ ਬਾਈ ਯਾਰ ਸ਼੍ਰੀਲੰਕਾ ਵਾਲੇ ਬਾਈ ਰਲ ਕੇ ਵਾਲੀਬਾਲ ਖੇਲਦੇ ਆ ਬਾਈ। ਤੇ ਇੱਧਰ ਨਿਆਣਿਆਂ ਦੇ ਝੂਟੇ ਲੱਗੇ ਹੋਏ ਆ, ਨਿਆਣਿਆਂ ਦੇ ਝੂਟਿਆਂ ਪਰ ਦੀਪੜੀ ਦਿੱਤੀ ਹੋਈ ਆ। ਤੇ ਕਮਲ ਨਹੀਂ ਮਿਲਾਉਂਦਾ ਅੱਖ, ਕਮਲ ਗਿੰਨੀ ਹੋਈ ਵੀ ਆ ਪਾਰਟੀ। ਕਮਲ ਲਿਆਇਆ ਦੋ ਐਨਕਾਂ ਤੇ ਦੋ ਲਿਆਇਆ ਪਰਫਿਊਮ, ਰੁਪਈਆ 400 ਖਰਚ ਆਇਆ ਮੁੰਡਾ ਅੱਜ। ਹੁਣ ਕਹਿੰਦਾ ਘੜੀ ਦੀ ਰਹਿ ਗਈ, ਘੜੀ ਰਹਿ ਗਈ, ਘੜੀ ਦੀ ਵੀ ਕੱਢਣੀ ਆ ਕਿਸੇ ਦਿਨ ਉਹ। ਘੜੀ ਰੋਲੈਕਸ ਦਵਾਉਣੀ ਆ ਤੈਨੂੰ ਕਮਲ। ਰੋਲੈਕਸ ਹੀ ਲਿਆਉਣੀ ਗਾ। ਰੁਪਈਆ 4-5 ਹਜ਼ਾਰ ਯੂਰੋ ਇਕੱਠਾ ਕਰ ਲਾ। ਲਵੀਨੀਓ ਤੇ ਲਿਆਉਣੀ ਆਪਾਂ ਨੇ, ਉੱਥੇ ਟੈਕਸ ਫ੍ਰੀ ਆ ਉਹ। ਉੱਥੇ ਟੈਕਸ ਨਹੀਂ ਲੱਗਣਾ ਤੈਨੂੰ। ਐਨੇ ਕੁ ਦੀ ਮਿਲ ਜਾਣੀ ਆ ਉੱਥੇ।
ਚੱਲ ਤੂੰ ਮਾਰ, ਇੰਨੀ ਦੂਰ ਤਾਂ ਤੇਰੇ ਤੇ ਵੱਜਣੀ ਵੀ ਨਹੀਂ ਹੈ। ਲਓ ਬਾਈ, ਜਹਾਜ਼ ਜਾ ਰਿਹਾ ਇੰਡੀਆ ਨੂੰ, ਜਿਹਨੇ ਜਾਣਾ। ਜੋਤੀ, ਜੋਤੀ, ਮਨਜੀਤ ਨਹੀਂ ਆ ਗਏ। ਸਾਡਾ ਇੱਕ ਪਾਰਟਨਰ ਹੈ ਨਹੀਂ ਉਰੇ, ਗਿਆ ਹੋਇਆ ਉਹ।
ਉਹ ਦੇਖੋ ਵੀਰ।
ਹੈਂ?
ਬੰਦੇ ਦੇ ਕੱਪੜੇ ਉਹ ਦਿਖਦੇ ਆ।
ਕਿਹਦੇ?
ਉੱਪਰ ਦੇ ਕੱਪੜੇ ਵੀ ਕਾਲੇ ਪਾਏ ਵੇ ਆ।
ਹੋਰ ਪੱਟੂ ਕੱਪੜੇ ਵੀ ਕਾਲੇ ਪਾਈ ਫਿਰਦਾ ਜਮੇ।
ਹਾਂ ਜੀ।
ਉਹ ਮਾਰੀ ਕਿੱਕ ਉਹਨਾਂ ਦੀ ਫੁੱਟਬਾਲ ਨੂੰ।
ਲਿਆਓ ਜੀ, ਫੁੱਟਬਾਲ ਮਾਰੀਏ।
ਸੜ ਦੇ। ਜਾਓ ਵਿਚਾਰਾ, ਜਾਓ ਕਮਲਾ।
ਉਹ ਹੋਰ ਦਿੱਤੇ ਹੋ।
ਸਵਾਏ ਕਰਿਆ ਯਾਰ, ਤੂੰ ਤਾਂ ਮੇਰੀ ਬੇਇੱਜ਼ਤੀ ਕਰਾ ਗਿਆ ਨਾਲ।
ਪੈਰ ਐ ਮਾਰਨਾ ਤਾਂ ਸਿੱਧਾ ਮਾਰਿਆ।
ਲਓ ਵੀ ਹੁਣ ਤਾਂ ਉਰੇ ਵੀ ਧੁੱਪ ਚੁਭਣ ਲੱਗ ਗਈ, ਗਰਮੀ ਹੋਣ ਲੱਗ ਗਈ। ਹਾਂ, ਗਰਮੀ ਹੋ ਗਈ। ਆਹ ਖੇਲਦੇ ਆ ਬਾਈ ਫੁੱਟਬਾਲ ਤਾਂ, ਔਰ ਇਹਨਾਂ ਦੀ ਮੇਨ ਗੇਮ ਹੀ ਫੁੱਟਬਾਲ ਆ ਗੋਰਿਆਂ ਦੀ। ਚਲੋ ਆਪਾਂ ਗੇੜਾ ਨਾ ਕੱਢ ਕੇ ਆਈਏ। ਚਲੋ ਗੇੜਾ ਕੱਢ ਕੇ ਆਈਏ। ਲੈ ਤੁਸੀਂ ਤਾਂ ਥੱਕੇ ਪਏ, ਪਹਿਲਾਂ ਥੱਕ ਗਏ ਯਾਰ ਤੁਸੀਂ ਤਾਂ। ਇਹਦਾ ਭਾਈ ਦੋਹੇ ਮਾਂ ਪੁੱਤ ਦੋਹੇ ਥੱਕੇ ਵੇ। ਆ ਰਹੇ ਆ ਇਹਦੇ ਥੱਕੇ ਹੋਏ ਪ੍ਰਾਹੁਣੇ। ਉਹ ਗਿਰ ਗਿਆ, ਉਹ ਗਿਰ ਗਿਆ, ਉਹ ਗਿਰ ਗਿਆ, ਉਹ ਗਿਰ ਗਿਆ, ਗਿਰ ਗਿਆ, ਜਵਾਕ ਗਿਰ ਗਿਆ ਯਾਰ। ਦੇਖਦਾ ਸਾਈਕਲ ਹੀ ਸਾਈਕਲ ਖੜਾ, ਜੇ ਕਿਸੇ ਨੂੰ ਚਾਹੀਦਾ ਦੱਸੋ। ਸਾਈਕਲ ਦੱਸੋ ਜੇ ਕਿਸੇ ਨੂੰ ਚਾਹੀਦਾ।
ਹੁਣ ਗਰਮੀ ਕਰਕੇ ਜੀ ਲੋਕ ਸਾਈਕਲਾਂ ਪਰ ਆਉਣ ਲੱਗ ਗਏ ਜ਼ਿਆਦਾ।
ਹਾਂ। ਚੱਲੀਏ ਫਿਰ, ਚਲੋ ਚੱਲੀਏ। ਹੈਂ? ਆਇਓ, ਗੇੜਾ ਕੱਢ ਲੈਂਦੇ ਆ। ਝੂਟੇ ਹੁਣ ਤਾਂ ਲੈ ਕੇ ਹਟੀ ਤੂੰ ਝੂਟੇ। ਹਾਂ, ਚੱਲ ਫਿਰ ਲੈ ਲਾ। ਹੈਂ? ਕਿਹੜਾ ਲੈਣਾ, ਟੋਕਰੀ ਵਾਲਾ? ਕਿਆ ਕਹੂੰਗੀ ਫਿਰ ਤੂੰ?
ਮੈਂ ਕਹਿਣਾ ਬਸ
ਹਾਂ ਭਰਾ, ਐਂ ਬੋਲੀਦਾ। ਜਾ ਫੂਟਬਾਲ ਰੱਖ ਜਾ ਇੱਥੇ।
ਪਹਿਲਾਂ ਵੀ ਇਹ ਕੁੜੀ ਨੂੰ ਠਾਲ ਕੇ ਲੈ ਆਈ ਝੂਟਾ।
ਹੂੰ, ਜਾ ਲੈ ਲੈ, ਕੋਲ ਨਾਲੇ ਬਹਿ ਜੀਂ ਉਹਦੇ। ਪਰ ਜੋ ਦੂਰ ਰਹੀਂ ਕਿਤੇ, ਉਹ ਤੇਰੇ ਉਹ ਗਿਰ ਜਾਏਗੀ ਵਿੱਚ ਨਾ ਵੱਜੀਂ ਝੂਟੇ ਦੇ। ਚੰਗਾ ਭਾਈ, ਚੱਲੀਏ ਹੁਣ। ਸਤਿ ਸ੍ਰੀ ਅਕਾਲ ਜੀ, ਬਾਏ ਬਾਏ। ਤੇ ਅੱਜ ਨਹੀਂ ਪਿਆ ਆਪਣਾ ਬਲੌਗ, ਕੱਲ੍ਹ ਨੂੰ ਪਾਵਾਂਗੇ। ਤੇ ਹੁਣ ਤਾਂ ਆਪਾਂ ਅੱਜ ਸਾਰਾ ਦਿਨ ਜੀ ਗੁਰਦੁਆਰਾ ਸਾਹਿਬ 'ਚ ਲੱਗ ਗਿਆ ਆਪਣਾ। ਤੇ ਕੱਲ੍ਹ ਨੂੰ ਪਾਵਾਂਗੇ ਜੀ ਬਲੌਗ। ਤੇ ਜਿਹੜੇ ਮੇਰੇ ਵੀਰ ਭਾਈ ਨੇ ਨਹੀਂ ਹਾਲੇ ਤੱਕ ਸਬਸਕ੍ਰਾਈਬ ਕਰਿਆ ਚੈਨਲ ਨੂੰ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ੍ਰੀ ਅਕਾਲ, ਬਾਏ ਬਾਏ, ਚਾਓ।